ਲਵਪ੍ਰੀਤ ਓਏ ਸੁੰਨ ਈ ਯਾਰ, ਸੁਨਸਾਨ ਹੋਇਆ ਪਿਆ ਏ ਤੇ। ਵਿਆਹ ਹੈ ਵੀ ਏ ਕਿ ਨਹੀਂ ਹੈਗਾ? ਆਪਾਂ ਗਲਤ ਆ ਗਏ ਆਂ ਕਿਤੇ। ਹੋਰ ਵੀ ਸਾਰਿਆਂ ਦਾ ਕੀ ਹਾਲ ਚਾਲ ਏ? ਤੁਹਾਡਾ ਸਾਡੇ ਪਹਿਲੇ ਵਲੌਗ ਤੇ ਸਵਾਗਤ ਏ। ਸਾਡਾ ਪਹਿਲਾ ਹੀ ਵਲੌਗ ਏ। ਹੁਣ ਸਾਨੂੰ ਬਣਾਉਣਾ ਹੀ ਨਹੀਂ ਆਉਂਦਾ, ਕਿੱਥੋਂ ਬਣਾਈਏ? ਹੌਲੀ ਹੌਲੀ ਬਣਾਵਾਂਗੇ, ਹੌਲੀ ਹੌਲੀ ਆ ਜਾਏਗਾ ਬਣਾਉਣਾ। ਬਸ ਹੁਣ ਚੱਲੀਏ, ਤੁਹਾਨੂੰ ਅੱਗੇ ਅੱਗੇ ਵਿਖਾਉਂਦੇ ਆਂ ਕਿਵੇਂ ਹੁੰਦਾ ਕੰਮ ਸੈੱਟ। ਵਿਆਹ ਤੇ ਚੱਲੇ ਆਂ ਅੱਜ ਯਾਰ ਦੋਸਤਾਂ ਨਾਲ, ਤਿਆਰ ਹੋਏ ਆਂ ਅੱਜ। ਬਸ ਠੀਕ ਏ, ਤੁਹਾਨੂੰ ਅੱਗੇ ਵਿਖਾਉਂਦੇ ਆਂ ਫਿਰ। ਚਾਬੀ ਲੈ ਕੇ ਆਏ ਆਂ, ਚਾਬੀ ਤੇ ਘਰ ਹੀ ਰਹਿ ਗਈ ਸੀ ਬੁਲਟ ਦੀ। ਹੁਣ ਇਹਨੂੰ ਮਾਰੀਏ ਆਪਣੀ ਰਾਣੀ ਨੂੰ ਕਿੱਕ ਤੇ ਚੱਲੀਏ ਬਸ ਹੁਣ। ਹੋਰ ਕੀ ਏ, ਬਸ ਇਹਨੂੰ ਸਟਾਰਟ ਕਰੀਏ, ਵੇਖੀਏ। ਤੇਲ ਪਾਣੀ ਇਹਦਾ ਵੀ ਆਉਣਾ। ਤੇਰੀ ਕੱਪੜਾ ਤੇ ਮਾਰ ਲਈਏ, ਨਵੇਂ ਕੱਪੜੇ ਨੇ, ਖਰਾਬ ਹੋ ਜਾਣੇ ਨੇ। ਕੱਪੜਾ ਤੇ ਰਹਿ ਗਿਆ। ਕਰਤੀ ਏ ਫਿਰ ਸਾਫ਼, ਦਿਸਦਾ ਏ ਮੂੰਹ। ਸਾਫ਼ ਰੱਖੀ ਦੀ ਹੁੰਦੀ ਏ ਚੀਜ਼। ਮੂੰਹ ਵਿਖਾਣ ਲਾ ਦਿੱਤਾ। ਪੱਗ ਚੈੱਕ ਕਰੋ ਤੁਸੀਂ ਸਾਰੇ, ਪੱਗ ਹੈ ਵੀ ਫਿਰ ਕਾਤ ਵਾਲਾ। ਉਹ ਬਸ ਐਵੇਂ ਬੰਨ੍ਹ ਬੁੰਨ੍ਹ ਲਈ ਦੀ ਹੁੰਦੀ ਏ। ਜੇ ਕਿਸੇ ਸਿੱਖਣੀ ਏ ਤਾਂ ਕਮੈਂਟ ਕਮੂੰਟ ਕਰ ਦਿਆ ਜੇ, ਸਿਖਾ ਦਿਆਂਗੇ, ਚੱਕਰ ਹੀ ਨਹੀਂ ਕੋਈ। ਬਸ ਹੁਣ ਸਟਾਰਟ ਕਰੀਏ, ਫਿਰ ਤੁਹਾਨੂੰ ਇਹਦੀ ਸੁਣਾਨੇ ਆਂ, ਆਵਾਜ਼ ਸੁਣਾਨੇ ਆਂ ਕਿਵੇਂ ਦੀ ਏ। ਬਾਹਰ ਅੱਗੇ ਮਿਲਦੇ ਆਂ ਤੁਹਾਨੂੰ ਸਾਰਿਆਂ ਨੂੰ। ਹੁਣ ਬਈ ਆਪਣੇ ਬੇਲੀ ਨੂੰ ਲੈਣ ਚੱਲੇ ਆਂ, ਇਹਨੂੰ ਲਿਆਈਏ। ਆਂਹਦਾ ਮੋਟਰਸਾਈਕਲ ਨਹੀਂ ਹੈਗੀ ਘਰ। ਮੈਂ ਕਿਹਾ ਚੱਲ ਕੋਈ ਨਹੀਂ ਵੀ ਅਸੀਂ ਕੱਢ ਲੈਨੇ ਆਂ, ਫਿਰ ਕੀ ਏ। ਲੈ ਆਈਏ ਫਿਰ ਉਹਨਾਂ ਨੂੰ, ਹੁਣ ਫਿਰ ਵਿਆਹ ਤੇ ਚੱਲੀਏ ਉਹਨਾਂ ਨਾਲ। ਇਹਨਾਂ ਦਾ ਹੀ ਕਿ ਵਿਆਹ ਹੋਵੇ, ਸਾਡਾ ਤਾਂ ਹੈ ਨਹੀਂਗਾ, ਮੈਂ ਤਾਂ ਨਾਲ ਹੀ ਚੱਲਾਂ ਉਹਨਾਂ ਦੇ। ਮੈਂ ਕਿਹਾ ਵਿਹਲੇ ਹੀ ਆਂ, ਘਰ ਕੀ ਕਰਨਾ ਏ, ਐਤਵਾਰ ਹੀ ਅੱਜ। ਲੈ ਆਈਏ ਜਾ ਕੇ ਉਹਨਾਂ ਨੂੰ, ਫਿਰ ਮਿਲਾਨੇ ਆਂ ਤੁਹਾਨੂੰ ਉਹਨਾਂ ਨੂੰ। ਬਸ ਅੱਪੜਨ ਹੀ ਵਾਲੇ ਆਂ, ਬਸ ਰਹਿ ਗਿਆ, ਨੇੜੇ ਹੀ ਏ ਘਰ ਉਹਨਾਂ ਦਾ ਵੀ। ਹਾਂ ਵੀ ਛੋਟੂ, ਓਏ ਆਪਣੇ ਬੰਦੇ ਆਂ ਪਾਗਲਾ, ਰੋਜ਼ ਆਉਣ ਜਾਣੇ, ਤੂੰ ਪਛਾਣਿਆ ਨਹੀਂ ਅਜੇ ਤੱਕ ਸਾਨੂੰ। ਓਏ ਆਪਣੇ ਈ ਆਂ, ਆਪਣੇ ਈ ਆਂ, ਲੋਕਲ ਹੀ ਆਂ, ਚੁੱਪ ਹੋਇਆ। ਬਸ ਐਵੇਂ ਕਹਿਣਾ ਮੰਨਦਾ ਹੁੰਦਾ ਸਾਡਾ ਇਹ। ਆਪਣੇ ਯਾਰ ਬੇਲੀ ਦੋਸਤ ਤੇ ਆ ਗਏ ਆਂ ਘਰ। ਦੇਖੀਏ ਹੁਣ ਕਦੋਂ ਆਉਂਦਾ ਬਾਹਰ। ਓ ਪਾਗਲਾ, ਆਪਣੇ ਹੀ ਆਂ ਅਸੀਂ। ਚੁੱਪ, ਚੁੱਪ। ਬਸ ਸੈੱਟ ਕਰ, ਚੱਲ ਬਈ, ਬੇਲੀ ਬਣ ਗਿਆ। ਆਪਣੇ ਬਾਈ ਦੀ ਲੁੱਕ ਚੈੱਕ ਕਰੋ, ਇਹਦੀ ਮੋਡੀਫਾਈ ਮੋਟਰਸਾਈਕਲ ਚੈੱਕ ਕਰੋ। ਉਹ ਪਿਛਲਾ ਟਾਇਰ ਹੀ ਵਿਖਾ ਜਿਹੜਾ ਮੋਟਾ ਹੋਇਆ ਈ, ਪਰਾਂ ਕਰ ਪੈਰ। ਤੂੰ ਪਾਗਲਾ ਮੇਰੇ ਵਲੌਗ ਚ ਆਉਣਾ, ਤੂੰ ਵਿਖਾਣ ਹੀ ਨਹੀਂ ਡਿਆ ਕੋਈ। ਮੇਨ ਬੰਦਾ ਤੂੰ ਹੀ ਏ ਤੇ ਵਲੌਗ ਦਾ। ਮੁੱਛ ਪੁੱਛਾਂ ਨੂੰ ਵੱਟ ਦੇ ਇੱਕ ਵਾਰੀ। ਐ ਹੁਣ ਬਣੀ ਏ ਗੱਲ। ਆਹ ਜਿਹੜੀ ਤੂੰ ਆਹ ਮੁੱਛ ਨੂੰ ਵੱਟ ਦਿੱਤਾ ਨਾ, ਇਹ ਮਰਦੇ ਨੇ ਲੋਕੀ। ਐਸ ਚੀਜ਼ ਤੇ ਮਰਦੇ ਨੇ। ਇੱਕ ਵਾਰੀ ਆਵਾਜ਼ ਸੁਣਾ ਇੱਕ ਵਾਰੀ। ਘੁਮਾ ਕੇ ਅੱਗੇ ਤੇ ਕਰ ਯਾਰ, ਤੂੰ ਪਿੱਛੇ ਪਿੱਛੇ ਹੀ ਰੱਖੀ ਜਾਣ ਡਿਆ। ਚੱਲ।
ਰੇਸ ਦੇ ਥੋੜ੍ਹੀ ਜਿਹੀ। ਪਟਾਕਾ ਮਾਰ, ਪਟਾਕਾ, ਪਟਾਕਾ। ਪਟਾਕਾ ਮਾਰ, ਪਟਾਕਾ। ਇਹ ਵੀਰ ਨੇ ਸਪਲੈਂਡਰ ਤੇ ਯਾਮਾਹਾ ਦਾ ਲਾਇਸੈਂਸ ਲਵਾਇਆ। ਹਾਂ, ਵਧੀਆ ਆਵਾਜ਼ ਆਉਂਦੀ, ਬਸ ਸੈੱਟ ਏ ਕੰਮ, ਬਸ ਕਰ ਹੁਣ। ਚੱਲ ਅੱਗੇ ਅੱਗੇ ਵੇਹਨੇ, ਵਿਖਾਨੇ ਆਂ ਤੁਹਾਨੂੰ। ਹੈਂ? ਉਹ ਸੱਦ ਯਾਰ, ਆਵਾਜ਼ ਮਾਰ ਉਹਨੂੰ। ਉਹਨੇ ਵਾਲ ਵੀ ਸੈੱਟ ਕਰਾਣੇ ਨੇ, ਹੋਣ ਹੀ ਨਹੀਂ ਡਿਆ। ਬੰਦਾ ਆਉਣ ਵਾਲਾ ਬਣਦਾ ਏ। ਵਾਲ ਵੂਲ ਸੈੱਟ ਕਰਾਣੇ ਨੇ ਉਹਨੇ। ਫੇਰ ਐਵੇਂ ਟਾਈਮ ਵੇਸਟ ਕਰਦਾ, ਇਹਨੂੰ ਆਖਿਆ ਹੋਈ ਏ ਵੀ ਆਹ ਟਾਈਮ ਨਾਲ। ਅਗਲਾ ਬੁਲਟ ਏ, ਉਹਦੇ ਕੋਲ ਸਪਲੈਂਡਰ ਏ, ਆਪਣਾ ਹੈ ਵੇ 2-2.5 ਲੱਖ ਦਾ ਤੇ ਮਾਲ। ਤੂੰ ਭੈਣ ਚੋ ਗੱਲ ਹੀ ਵਿਗਾੜ ਛੱਡੀ ਏ ਸਾਰੀ। ਚਲੋ ਵੀ ਘੁਮਾਈਏ ਹੁਣ, ਸਟਾਰਟ ਕਰੀਏ ਇਹਨੂੰ। ਆਹ ਏ ਵੀ ਸਾਡਾ ਸਕੂਲ, ਜਿੱਥੇ ਅਸੀਂ ਜ਼ਿੰਦਗੀ ਦੇ 12 ਸਾਲ ਲਾਏ ਨੇ। ਇਹਨਾਂ ਥਾਵਾਂ ਤੇ ਘੁੰਮਦੇ ਰਹੇ ਆਂ ਅਸੀਂ। ਬਸ ਪਤਾ ਨਹੀਂ ਕਿਹੜੇ ਲੋਕੀ ਨੇ ਆਂਹਦੇ ਨੇ ਸਕੂਲ ਦੀ ਯਾਦ ਆਉਂਦੀ ਏ। ਸ਼ੁਕਰ ਕੀਤਾ ਸਕੂਲੋਂ ਨਿਕਲੇ ਆਂ। ਹਨਾ ਲਵਪ੍ਰੀਤ ਓਏ, ਸ਼ੁਕਰ ਕੀਤਾ ਨਾ?
ਆਹੋ।
ਕਿਹੜੇ ਲੋਕੀ ਨੇ ਜਿਹੜੇ ਆਂਹਦੇ ਨੇ ਸਕੂਲ ਦੀ ਯਾਦ ਹੀ ਬੜੀ ਆਉਂਦੀ ਏ। ਮੈਂ ਤੇ ਸ਼ੁਕਰ ਕੀਤਾ ਆਪਣਾ ਉੱਠੀ ਦਾ ਆਰਾਮ ਨਾਲ ਹੁਣ ਸਵੇਰੇ। ਕਿਉਂਕਿ ਉਹ ਰੋਜ਼ ਦਾ ਪੰਗਾ ਹੁੰਦਾ ਸੀ ਆਪਣਾ, 6 ਵਜੇ ਉੱਠੋ, ਤਿਆਰ ਹੋਵੋ, ਯੇ ਵੋ। ਪੂਰਾ ਕਰੀਂ ਓਏ ਮੂੰਹ। ਓਏ, ਇੱਕ ਵਾਰੀ ਵਿਖਾ ਤੇ ਸਹੀ ਵਾਲ ਕਿਵੇਂ ਸੈੱਟ ਹੋਏ ਨੀ। ਉਹ ਚੱਲੇ ਹੀ ਆ ਹੁਣ। ਲੈ ਸਟਾਰਟ ਕਰ।
ਕਰ ਸਟਾਰਟ।
ਤੇ ਚਾਬੀ ਤੈਨੂੰ ਦਿੱਤੀ, ਤੂੰ ਸਟਾਰਟ ਕਰ। ਲਾ ਦੇ।
ਵਲੌਗਰ।
ਲਵਪ੍ਰੀਤ ਓਏ, ਸੁੰਨ ਈ ਯਾਰ, ਸੁਨਸਾਨ ਹੋਇਆ ਪਿਆ ਏ ਤੇ। ਵਿਆਹ ਹੈ ਵੀ ਏ ਕਿ ਨਹੀਂ ਹੈਗਾ? ਆਪਾਂ ਗਲਤ ਆ ਗਏ ਆਂ ਕਿਤੇ। ਹੈਂ? ਓਰੇ, ਓਰੇ, ਓਰੇ। ਆ ਜਾ, ਆ ਜਾ ਬਈ, ਤੇਰੀ ਵੀ ਵੇਟ ਚ ਆਂ ਅਸੀਂ।
ਛੱਡ ਕੇ ਕੱਲਾ ਈ।
ਬੇਲੀ ਦੇ ਨਾਲ ਭੱਜਿਆ ਸੀ, ਬੇਲੀ ਕੱਲਾ ਛੱਡ ਗਿਆ।
ਕਿੱਥੇ ਬੇਲੀ ਹੁਣ? ਕਿੱਥੇ ਬੇਲੀ ਹੁਣ? ਕਿੱਥੇ ਬੇਲੀ?
ਵਿਆਹ ਤੇ ਸੁੰਨ ਹੀ ਹੋਇਆ ਪਿਆ ਸਾਰਾ ਵਿਆਹ ਤੇ। ਹੈਂ? ਕੀ? ਪੀਜ਼ਾ? ਖਾਨੇ ਆਂ, ਕੋਈ ਨਹੀਂ, ਖਾਣ ਹੀ ਤੇ ਆਏ ਆਂ ਵਿਆਹ 'ਚ।
ਓ ਰਹਿਣ ਦੇ, ਤੈਨੂੰ ਸੈਂਡਵਿਚ ਆਖੇ ਜਿਹੜਾ। ਸੈਂਡਵਿਚ ਮੁੱਕ ਗਈ। ਜਾਂ ਪੇਸਟਰੀਆਂ ਲੈ ਆ ਦੋ ਤਿੰਨ।
ਜਾ, ਜਾ, ਪੇਸਟਰੀਆਂ ਲੈ ਆ, ਪੇਸਟਰੀਆਂ। ਘਰ ਚੱਲੀਏ ਲਵਪ੍ਰੀਤ, ਹੁਣ ਗਰਮੀ ਬੜੀ ਹੋ ਗਈ ਏ, ਹਨਾ? ਅੱਜ ਹੈ ਹੀ ਬੜੀ ਗਰਮੀ ਏ।
ਅੱਧਾ ਘੰਟਾ ਹੋਰ ਗੱਲਾਂ ਮਾਰ।
ਓ ਨਹੀਂ, ਚੱਲਨੇ ਆਂ, ਅੱਧਾ ਘੰਟਾ ਹੋਰ।
ਹੱਥ ਕੀ ਫੜਿਆ ਈ?
ਸਟ੍ਰਾਬੇਰੀ।
ਗਰਮੀ ਹੋ ਜਾਣੀ ਆ ਖਾ ਖਾ ਕੇ।
ਕੋਈ ਟੈਨਸ਼ਨ।
ਟੈਨਸ਼ਨ ਕੋਈ ਨਹੀਂ? ਬਸ ਵਧੀਆ, ਤੇਰੀ ਜ਼ਿੰਦਗੀ ਵਧੀਆ ਓਏ, ਨਾ ਕੋਈ ਟੈਨਸ਼ਨ, ਨਾ ਕੁਛ।
ਲਓ, ਆਰਾਮ ਨਾਲ ਬੈਠੋ।
ਹੋਰ ਸਵਾਦ ਲਓ, ਖੇਡੋ ਆਰਾਮ ਨਾਲ, ਘਰ ਆਓ, ਨਾ ਕੋਈ ਟੈਨਸ਼ਨ, ਨਾ ਕੋਈ ਕੁਛ।
ਬੁਲਟ ਕਿੱਥੇ ਈ?
ਬੁਲਟ ਕਿੱਥੇ ਖਲਾਰ ਕੇ ਆਇਆ?
ਬੁਲਟ ਕਿੱਥੇ ਈ? ਬੁਲਟ ਕਿੱਥੇ ਈ?
ਮੈਨੂੰ ਕੀ ਪਤਾ ਮੈਂ।
ਆ ਰਹੀ ਜੇ। ਕਰ, ਸਟਾਰਟ ਕਰ।
ਕਰ। ਲੈ ਫੜ।
ਲਓ ਬਈ ਅੰਦਰ ਕਰ ਦਈਏ ਹੁਣ ਇਹਨੂੰ। ਆ ਗਏ ਆਂ ਵਿਆਹ ਤੋਂ। ਗਰਮੀ ਬਹੁਤ ਏ, ਇੱਕਦਮ ਹੀ ਗਰਮੀ ਹੋਣ ਲੱਗ ਗਈ, ਪਤਾ ਨਹੀਂ ਜੂਨ ਚ ਕੀ ਬਣਨਾ ਏ। ਆਵਾਜ਼ ਬੜੀ ਸੋਹਣੀ ਕੱਢਣ ਲੱਗ ਗਈ ਏ ਇੱਕਦਮ। ਓਹੋ, ਕੰਬਲ ਥੱਲੇ ਡਿੱਗ ਪਿਆ। ਆਵਾਜ਼ ਚੈੱਕ ਕਰੋ, ਆਵਾਜ਼। ਹੈ ਵੀ ਘੈਂਟ ਫੇਰ। ਪੈਂਚਰ ਹੋ ਗਈ ਸੀ, ਪਤਾ ਨਹੀਂ ਕਿੱਥੋਂ ਪੈਂਚਰ ਹੋਈ ਏ, ਇੱਕਦਮ ਹੀ ਹਵਾ ਨਿਕਲ ਗਈ ਏ। ਆਏ ਸਾਂ ਤੇ ਹਵਾ ਨਿਕਲ ਗਈ ਏ, ਪਤਾ ਨਹੀਂ ਹੁਣ ਤੇ ਨਹੀਂ ਨਿਕਲਦੀ ਹਵਾ ਇਹਦੀ, ਕਿਤੇ ਫਿਰ ਦੁਬਾਰਾ ਤੋਂ ਨਿਕਲ ਜੇ, ਹੁਣ ਜਾਣਾ ਪਏ ਇੱਕਦਮ। ਆਹ ਆਪਣੀਆਂ ਦੂਜੀਆਂ ਮੋਟਰਸਾਈਕਲਾਂ ਖਲੋਤੀਆਂ ਨੇ, ਪਲਸਰ ਤੇ ਇੱਕ ਆਹ ਆਪਣੀ ਏ, ਕੀ ਨਾਂ ਇਹਦਾ, ਹੋਂਡਾ ਦੀ, ਨਾਂ ਹੀ ਨਹੀਂ ਯਾਦ। ਵਧੀਆ ਮੋਟਰਸਾਈਕਲ ਇਹ ਵੀ। ਆਹ ਪਲਸਰ ਤੇ ਵਿਚਾਰੀ ਕਦੀ ਚਲਾਈ ਹੋਈ ਕੋਈ ਨਹੀਂ ਨਾ ਵਿਚਾਰੀ ਨੂੰ, ਧੂੜ ਹੀ ਧੂੜ ਹੋਈ ਪਈ, ਧੂੜ ਹੀ ਧੂੜ। ਲਓ ਬਈ ਯੁਵਰਾਜ, ਐਵੇਂ ਹੀ ਦੁਨੀਆ ਤੇ ਆਪਣਾ ਨਾਂ ਚਮਕਾਣਾ ਏ, ਹਜੇ ਤੇ ਮੋਟਰਸਾਈਕਲਾਂ ਤੇ ਚਮਕਾਣ ਡਏ ਆ ਨਾ, ਹੌਲੀ ਹੌਲੀ ਚਮਕਾਵਾਂਗੇ। ਯੁਵਰਾਜ ਸਿੰਘ। ਇਹ ਵੀ, ਇਹਨੂੰ ਵੀ ਲੱਗਦਾ ਧੋਣਾ ਪੈਣਾ, ਇਹਨੂੰ ਵੀ ਬਾਹਰ ਕੱਢ ਕੇ ਧੋਵਾਂਗੇ ਇਹਨੂੰ ਵੀ ਕਿਸੇ ਦਿਨ, ਲੱਗੇਗਾ ਵਿਹਲਾ ਟਾਈਮ ਹੋਏਗਾ ਤੇ ਬੁਲਟ ਦੇ ਨਾਲ ਧੋ ਦਿਆਂਗੇ। ਬੁਲਟ ਧੋਤੀ ਸੀ ਓਦਣ ਤੇ ਦਿਮਾਗ 'ਚ ਹੀ ਨਹੀਂ ਆਇਆ ਇਹਦਾ, ਇਹਨੂੰ ਵੀ ਧੋਵਾਂਗੇ। ਚੱਲੀਏ ਘਰ ਵੱਲ ਚੱਲੀਏ। ਅੱਜ ਘਰ ਕੋਈ ਨਹੀਂ ਕੋਈ, ਗਤਾਵਾ ਕਰਨਾ ਏ, ਗਤਾਵਾ ਕਰੀਏ ਉਹਨੂੰ ਇੱਕ ਵਾਰੀ, ਫਿਰ ਉਹ ਤੋਂ ਬਾਅਦ ਮਿਲਨੇ ਆਂ। ਅੱਜ ਸਾਰੇ ਗਏ ਨੇ ਬਾਹਰ, ਅੱਜ ਮੈਨੂੰ ਡਿਊਟੀ ਦੇ ਗਏ ਨੇ, ਆਂਹਦੇ ਨੇ ਪਿੱਛੋਂ ਸੰਭਾਲ ਕਰੀਂ ਗਾਂ ਦੀ, ਗਾਂ ਦੀ ਸੰਭਾਲ ਕਰੀਂ। ਮੈਂ ਹੁਣ ਆਪਣਾ ਤਾਂ ਹੀ ਵਿਆਹ ਤੋਂ ਛੇਤੀ ਆ ਗਿਆ ਵਾਂ, ਹੋਰ ਕੀ ਏ। ਵਿਆਹ ਤੋਂ ਛੇਤੀ ਆਉਣਾ ਪਿਆ ਏ। ਆਪਣਾ ਗਾਂ ਨੂੰ ਗਤਾਵਾ ਕਰਨਾ ਸੀ ਤੇ ਫਿਰ ਕਰਦੇ 1-1:30 ਵਜੇ ਫਿਰ ਮੈਂ ਆ ਗਿਆ। ਆ ਗਿਆ ਹੁਣ। ਆ ਜਾ ਬਈ, ਆ ਜਾ, ਆ ਜਾ, ਆ ਜਾ।
ਅੱਗੇ ਤਾਂ ਚਿੱਕੜ ਏ।
ਕੀ?
ਅੱਗੇ ਤਾਂ ਚਿੱਕੜ ਏ।
ਕਿੱਥੇ ਚਿੱਕੜ ਏ? ਕੱਢ ਦੇ ਫਿਰ ਚਿੱਕੜ ਤੋਂ। ਭਜਾ ਕੇ ਮਾਰ ਚਿੱਕੜ ਉੱਤੇ। ਹਾਂ? ਚਿੱਕੜ ਤੇ ਕੱਢ ਦੇ। ਜ਼ੋਰ ਵਿਖਾ ਦੇ ਇੱਕ ਵਾਰੀ ਆਪਣਾ। ਸਰਤਾਜ, ਵਿਖਾ ਦੇ ਜ਼ੋਰ ਇੱਕ ਵਾਰੀ।
ਸਰਤਾਜ, ਹੈਲੋ ਕਰੀਂ, ਹੈਲੋ।
ਹੈਲੋ।
ਹੈਲੋ, ਆ ਕਿਵੇਂ ਹੋ? ਕਿੱਥੇ ਹੋ ਨਹੀਂ, ਆ ਕਿਵੇਂ ਹੋ?
ਕਿਵੇਂ ਹੋ?
ਵਧੀਆ ਹੋ?
ਹਾਂ, ਵਧੀਆ।
ਹਾਂ, ਵਧੀਆ। ਕੀ ਕਰਨ ਆਇਆ?
ਮੈਂ ਖੇਡਣ ਆਇਆ।
ਖੇਡ ਫੇਰ।
ਕਿੱਥੇ ਤੁਸੀਂ ਆ?
ਹਾਂ?
ਤੁਸੀਂ ਇੱਧਰ ਹੋ।
ਮੈਂ ਤੇ ਆ ਰਿਹਾ, ਵੇਖ ਆ ਖਲੋਤਾ।
ਹਾਂ।
ਹੋਰ? ਚੱਲ ਬਾਏ ਕਰ ਦੇ ਹੁਣ ਫੇਰ।
ਬਾਏ।
ਹੱਥ ਨਾਲ ਕਰ।
ਬਾਏ।
ਬਾਏ। ਹਾਂ, ਆਪਣਾ ਘਰ ਏ।
हाँ। ठीक है।
ਠੀਕ ਹੈ।
हाँ। कहाँ जा रहे थे?
ਕਰ ਆਈਏ ਕਿਤਾਬਾਂ ਜਾ ਕੇ। ਗਾਂ ਨੂੰ। ਬੋਰਿੰਗ ਜਿਹੇ ਦਿਨ ਹੋ ਗਏ ਨੇ ਸਾਰੇ ਹੁਣ। ਬੋਰ ਹੁੰਦਾ ਰਹਿੰਦਾ ਬੰਦਾ ਘਰ ਦੇ ਵਿੱਚ ਵੀ। ਕੋਈ ਅੱਗੇ ਜੀ ਨਹੀਂ ਕਰਦਾ ਕੁਛ ਕਰਨ ਨੂੰ। ਸਕੂਲੇ ਜਾਈਦਾ ਹੁੰਦਾ ਸੀ ਉਦੋਂ, ਥੋੜ੍ਹਾ ਜਿਹਾ ਬਿਜ਼ੀ ਹੁੰਦਾ ਸੀ ਬੰਦਾ ਲਾਈਫ ਦੇ ਵਿੱਚ। ਹੁਣ ਕੋਈ ਨਹੀਂ, ਲਾਈਫ ਉਵੇਂ ਦੀ ਰਹੀ। ਚੱਲੀਏ, ਕਰੀਏ ਕਿਤਾਬਾਂ। ਇਹਨੂੰ ਕੀ ਹੋ? ਓ ਤੇਰੀ ਦੀ, ਉਹ ਚਾਬੀ ਹੋਈ ਗਲਤ ਆ ਗਈ ਏ। ਆਏ ਹਾਏ ਹਾਏ ਹਾਏ। ਹੁਣ ਫੇਰ ਘਰ ਵਾਪਸ ਜਾਣਾ ਪੈਣਾ ਚਾਬੀ ਲੈਣ ਲਈ। ਚਾਬੀ ਦੂਜੀ ਆ ਗਈ ਏ। ਚਲੋ ਬਈ, ਵਾਪਸ ਚੱਲੋ ਹੁਣ। ਦੂਜੀ ਚਾਬੀ ਆ ਗਈ ਏ, ਲੈ ਕੇ ਆਈਏ ਜਾ ਕੇ ਚਾਬੀ। ਹਾਂ, ਨੀਂਦਰ ਆਉਣ ਡਈ ਆ ਹੁਣ ਤੇ। ਚੱਲੀਏ, ਕਿਤਾਬਾਂ ਕਰਕੇ ਸੋਈਏ ਥੋੜ੍ਹਾ ਦੇਰ। ਫੇਰ ਆਪਣਾ ਵੇਖਾਂਗੇ ਉੱਠ ਕੇ ਮਾੜਾ ਮੋਟਾ ਕੰਮ ਧੰਦਾ ਸ਼ਾਮੀਂ। ਹੋਰ ਬਈ, ਵਧੀਆ ਹੈਂ? ਤੂੰ ਵੀ ਵਿਹਲਾ ਹੀ ਹੈ ਮੇਰੇ ਵਾਂਗੂ। ਆਇਆ। ਹੁਣ ਚੱਲੀਏ ਅੰਦਰ, ਦੂਜੀ ਲੈ ਕੇ ਆਈਏ ਚਾਬੀ। ਲੈ ਲਈ ਏ, ਦੂਜੀ ਚਾਬੀ ਲੈ ਆਇਆ ਹੁਣ, ਆਈ ਹੋਣੀ ਏ। ਗਲਤੀ ਨਾਲ ਵਲੌਗ ਦੇ ਚੱਕਰ ਚਾਬੀ ਹੋਈ ਦੂਜੀ ਲੈ ਆਇਆ। ਹੁਣ ਆਪਣਾ ਚੱਲੀਏ ਵਾਪਸ। ਹਾਂ, ਸਪੀਡ ਚ ਹੋਈਏ ਥੋੜ੍ਹਾ ਜਿਹਾ। ਬਸ ਅੱਪੜ ਚੱਲੇ ਆਂ।
ਆਈ ਏ نا۔ ਸ਼ੁਕਰ ਏ، ਸ਼ੁਕਰ ਏ، ਸ਼ੁਕਰ ਏ। ਖੁੱਲ੍ਹ ਤੇ ਜਾ ਹਾਂ। ਮਸਾਂ ਈ ਖੁੱਲ੍ਹਿਆ ਸੀ। ਕਰੀਏ ਵੀ ਗਾਂ ਨੂੰ ਗਤਾਵਾ ਗਤੂਵਾ। ਹੁਣ ਪਾਣੀ ਪੂਣੀ ਪਿਆਈਏ ਇਹਨਾਂ ਨੂੰ। ਹਾਂ, ਇੱਥੇ ਤੂੜੀ ਏ, ਤੂੜੀ। ਤਾਪੜਾ ਕਿੱਥੇ ਵੇ? ਓ ਰਿਹਾ। ਹਾਂ، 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 ਆ ਗਿਆ ਵਾਂ، ਆ ਗਿਆ ਵਾਂ। ਆ ਗਿਆ ਵਾਂ ਬਈ, ਆ ਗਿਆ ਵਾਂ। ਹਾਂ, ਨੀਂਦਰ ਈ ਆਈ ਜਾਣ ਡਈ ਏ। ਬਸ ਘਰ ਚ ਵਾਪਸ ਚਲੀਏ ਹੁਣ। ਗਤਾਵਾ ਕਰ ਛੱਡਿਆ। ਚਾਹ ਚੂ ਪੀਨੇ ਆਂ ਘਰ ਜਾ ਕੇ ਹੁਣ। ਤੇ ਆਪਣਾ ਲੰਮੇ ਪੈਨੇ ਆਂ 10 ਮਿੰਟ। ਹੁਣ ਤੇ ਕੁਛ ਵੀ ਨਈਂ ਗਾ, ਇਸ ਤੋਂ ਬਾਅਦ ਤੇ ਬਸ ਕੁਛ ਵੀ ਨਈਂ ਗਾ। ਹੁਣ ਇਸ ਤੋਂ ਬਾਅਦ ਕੋਈ ਕੰਮ ਕੁਮ ਹੈ ਕੋਈ ਨਈਂ ਗਾ। ਬਸ ਘਰ ਚੱਲੀਏ ਹੁਣ ਤੇ। ਵੇਹਨੇ ਆਂ ਕੀ ਕਰਨਾ ਹੁਣ, ਘਰ ਜਾ ਕੇ ਵੇਹਨੇ ਆਂ।
ਲਿਆ، ਲਿਆ ਮੈਂ।
ਤੂੰ ਦਬਕੇ ਮਾਰਨਾ ਓਏ ਸਾਰਿਆਂ ਨੂੰ? ਓਏ, ਤੂੰ ਦਬਕੇ ਮਾਰਨਾ ਸਾਰਿਆਂ ਨੂੰ?
ਨਾ।
ਨਾ ਕੀ ਹੁੰਦਾ ਏ? ਚੜ੍ਹਾ ਦੇ ਮੋਟਰਸਾਈਕਲ, ਜ਼ੋਰ ਈ ਕੋਈ ਨਹੀਂ ਤੇਰੇ ਚ।
ਨਹੀਂ, ਤੁਸੀਂ ਚੜ੍ਹਾਓ।
ਤੁਸੀਂ ਨਹੀਂ, ਤੂੰ ਚੜ੍ਹਾ, ਫੇਰ ਮੈਂ ਵੇਖਾਂਗਾ ਜ਼ੋਰ ਕਿੰਨਾ ਕੁ ਏ।
ਨਾ, ਤੁਸੀਂ।
ਨਾ ਜੀ ਨਾ, ਫੇਰ ਮੈਂ ਚੜ੍ਹਾਵਾਂਗਾ। ਚੜ੍ਹਾ ਦੇ।
ਆਏ ਲਿਆਓ।
ਆ ਜ਼ੋਰ ਈ ਕੋਈ ਨਹੀਂ।
ਲਿਆਓ ਜੀ, ਅੱਗੋਂ ਮੈਂ ਫੜਾਂ ਦੀ। ਅੱਗੋਂ ਮੈਂ ਫੜ ਲਈ, ਅੱਗੋਂ ਮੈਂ ਫੜ ਲਈ।
ਆ ਜਾ ਸਰਤਾਜ। ਬਸ ਸੈੱਟ ਏ ਕੰਮ। ਅਬੇ ਅਬੇ ਕੀ ਹੁੰਦਾ ਏ?
ਜੱਟ ਭਰਵੀਆਂ ਮੁੱਛਾਂ ਵਾਲੇ ਪੱਟਦੀ ਹੈ ਗੱਡੀ ਦੀ।
ਗਾਇਸ ਵੀਰੇ, ਚਾਹ ਪੀ ਲਓ। ਗਤਾਵਾ ਕਰਨ ਤੋਂ ਬਾਅਦ ਚਾਹ ਪੀਣ ਲੱਗੇ ਆਂ ਹੁਣ। 10 ਮਿੰਟ ਫੇਰ ਲੰਮੇ ਪੈਨੇ ਆਂ। ਉਹ ਤੋਂ ਬਾਅਦ ਫੇਰ ਰਾਤ ਈ ਪੈ ਜਾਣੀ, ਉਹ ਤੋਂ ਬਾਅਦ ਤੇ ਕੁਛ ਵੀ ਨਹੀਂ। ਚਲੋ ਬਈ ਠੀਕ ਏ ਸਾਰਿਆਂ ਨੂੰ, ਅੱਗੇ ਕਿਤੇ ਜਾਵਾਂਗੇ ਤੇ ਜ਼ਰੂਰ ਵਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ ਕਿੱਥੇ ਗਏ ਆਂ। ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਨੇ ਆਂ। ਸਾਰੇ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਚਲੋ ਬਈ ਬਾਏ, ਟਾਟਾ ਸਾਰਿਆਂ ਦਾ। ਸੌਰੀ, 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 ਹੱਥ ਨਹੀਂ ਸਹੀ ਵੱਜਾ ਕੈਮਰੇ ਤੇ, ਦੁਬਾਰਾ ਤੋਂ ਕਰਨੇ ਆਂ।